ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਜਾ ਕੈ ਓਅੰਕਾਰ ਕੇ ਆਕਾਰ ਹੈ ਨਾਨਾ ਪ੍ਰਕਾਰ, ਸਰੀ ਮੁਖ ਸ਼ਬਦ ਗੁਰ ਸਿੱਖਨ ਸੁਨਾਏ ਹੈ। ਜਗ ਭੋਗ ਨਈ ਬੇਦ ਜਗਤ ਭਗਤ ਜਾਹੇ, ਅਸਣ ਬਸਣ ਗੁਰ ਸਿੱਖਨ ਲਡਾਏ ਹੈ। ਨਿਗਮ ਸਿਖਾਦਿਕ ਕਥਤ ਨੇਤ ਨੇਤ ਕਰ, ਪੂਰਨ ਬ੍ਰਹਮ ਗੁਰ ਸਿੱਖਣ ਲਖਾਏ ਹੈ। ਨਿਗਮ ਸਿਖਾਦਿਕ ਕਥਿਤ ਨੇਤ ਨੇਤ ਕਰ, ਪੂਰਨ ਬ੍ਰਹਮ ਗੁਰ ਸਿੱਖਣ ਲਖਾਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ 35 ਨੰਬਰ ਕਬਿੱਤ ਦੇ ਵਿੱਚ ਉਸ ਪਰਿਪੂਰਨ ਪਰਮਾਤਮਾ ਦੇ ਸਰਗੁਣ ਸਰੂਪ ਸਤਿਗੁਰੂ ਜੀ ਦੇ ਬਾਬਤ ਬਚਨ ਜਿਹੜੇ ਨੇ ਉਹ ਸਾਂਝੇ ਕਰ ਰਹੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਤਿਗੁਰੂ ਨੂੰ ਬ੍ਰਹਮ ਦਾ ਹੀ ਰੂਪ ਜਿਹੜਾ ਉਹ ਆਪਣੇ ਬਚਨਾਂ ਵਿੱਚ ਦਰਸਾਇਆ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਜਦੋਂ ਅਸੀਂ ਸਤਿਗੁਰੂ ਜੀ ਦੇ ਬਚਨ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਦਰਸ਼ਨ ਕਰਦੇ ਹਾਂ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਹ ਗਵਾਹੀ ਕਹਿ ਸਕਦੇ ਹਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਹ ਪ੍ਰਤੱਖ ਬਚਨ ਕਿ ਸਤਿਗੁਰੂ ਜੀ ਕਹਿੰਦੇ, ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਧਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰਬ੍ਰਹਮ। ਕਿ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਪਾਰਬ੍ਰਹਮ ਪਰਮੇਸ਼ਵਰ ਆਪ ਇਸ ਸੰਸਾਰ ਤੇ ਆਏ।
ਫਿਰ ਭੱਟ ਸਾਹਿਬਾਨ ਨੇ ਬਚਨ ਆਖੇ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਕਿ ਆਪ ਨਾਰਾਇਣ ਆਪਣੀ ਕਲਾ ਵਰਤਾ ਕੇ ਸੰਸਾਰ ਵਿੱਚ ਪ੍ਰਗਟ ਹੋਏ ਨੇ। ਸੋ ਐਸੇ ਬੇਅੰਤ ਬਚਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਸਾਨੂੰ ਮਿਲਦੇ ਨੇ। ਗੁਰੂ ਨਾਨਕ ਦੇਵ ਗੋਬਿੰਦ ਰੂਪ, ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਰੱਬ ਦਾ ਰੂਪ ਨੇ, ਪਰਮੇਸ਼ਰ ਦਾ ਅਵਤਾਰ ਨੇ। ਸੋ ਭਾਈ ਗੁਰਦਾਸ ਜੀ ਦੇ ਬਚਨ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਵਿਆਖਿਆ ਕਰਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ 35 ਨੰਬਰ ਕਵਿਤ ਦੇ ਵਿੱਚ ਸਤਿਗੁਰੂ ਦੇ ਸਿੱਖਾਂ ਨਾਲ ਪਿਆਰ ਦਾ ਜਿਹੜਾ ਜ਼ਿਕਰ ਵੀ ਕੀਤਾ ਹੈ, ਉਸ ਅਕਾਲ ਪੁਰਖ ਦੀ ਉਸਤਤ ਕਰਦਿਆਂ ਭਾਈ ਗੁਰਦਾਸ ਜੀ ਕਹਿੰਦੇ ਨੇ, ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ। ਕਹਿੰਦੇ ਜਿਹੜਾ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਜਾਸ ਸ਼ਬਦ ਜਿਹੜਾ ਇਹ ਪਰਮਾਤਮਾ ਦਾ ਲਖਾਇਕ ਹੈ, ਇਹ ਪਰਮੇਸ਼ਰ ਨੂੰ ਸੰਬੋਧਿਤ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਸ ਵਾਹਿਗੁਰੂ ਜੀ ਦੇ ਇੱਕ ਇੱਕ ਰੋਮ ਦੇ ਵਿੱਚ, ਜਿਹੜੇ ਸਾਡੇ ਸਰੀਰ ਦੇ ਕੇਸ ਨੇ, ਇਹਨਾਂ ਦੀ ਸਰੀਰ ਤੇ ਜਿੰਨੇ ਕੇਸ ਨੇ ਇਹਨਾਂ ਨੂੰ ਰੋਮ ਕਿਹਾ ਜਾਂਦਾ ਹੈ। ਸਾਡੀਆਂ ਬਾਹਾਂ ਤੇ ਸਰੀਰ ਤੇ ਕੇਸ, ਜਿੰਨੇ ਵੀ ਕੇਸ ਨੇ, ਇਸ ਸਰੀਰ ਦੇ ਉੱਪਰ ਸਿਰ ਦੇ ਕੇਸ, ਦਾੜ੍ਹੇ ਦੇ ਕੇਸ, ਇਹ ਇੱਕ ਇੱਕ ਕੇਸ ਇੱਕ ਇੱਕ ਰੋਮ ਹੈ। ਭਾਈ ਗੁਰਦਾਸ ਜੀ ਕਹਿੰਦੇ ਉਵੇਂ ਜਿਵੇਂ ਅਕਾਲ ਪੁਰਖ ਵਾਹਿਗੁਰੂ ਜੀ ਜਿਹੜੇ ਨੇ, ਉਹਦੇ ਇੱਕ ਇੱਕ ਰੋਮ ਦੇ ਵਿੱਚ ਕਰੋੜ ਕਰੋੜ ਬ੍ਰਹਿਮੰਡ ਜਿਹੜਾ ਸਮਾਇਆ ਹੋਇਆ ਹੈ। ਤੇ ਇਹ ਕੇਵਲ ਜਿਹੜੀਆਂ ਵਧਾ ਚੜ੍ਹਾ ਕੇ ਕੀਤੀਆਂ ਹੋਈਆਂ ਗੱਲਾਂ ਨਹੀਂ ਕਿ ਸ਼ਰਧਾ ਭਾਵਨਾ ਵਿੱਚ ਭਿੱਜ ਕੇ ਭਾਈ ਗੁਰਦਾਸ ਜੀ ਗੁਰੂ ਦੀ ਉਸਤਤ ਕਰਨ ਲੱਗਿਆ ਸ਼ਾਇਦ ਇਹ ਬਚਨ ਕਹਿ ਰਹੇ ਨੇ। ਉਂਝ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਬਚਨ ਹੈ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾਰੇ, ਕਿ ਉਹ ਮਾਲਕ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ। ਪਰ ਅੱਜ ਕਿਉਂਕਿ ਲੋਕ ਹਰ ਚੀਜ਼ ਨੂੰ ਵਿਗਿਆਨ ਦੀ ਕਸਵੱਟੀ ਤੇ ਰੱਖ ਕੇ ਪਰਖਣ ਦਾ ਯਤਨ ਕਰਦੇ ਨੇ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਸਤਿਗੁਰੂ ਅਰਬ ਦੇਸ਼ ਵਿੱਚ ਗਏ, ਉੱਥੇ ਬਚਨ ਆਖੇ ਸੀ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਤੇ ਪੀਰ ਦਸਤਗੀਰ ਦਾ ਚੇਲਾ ਸੁਣ ਕੇ ਕਹਿੰਦਾ ਸੀ, ਅਸੀਂ ਤੇ 14 ਹੀ ਤਬਕ ਸੁਣੇ ਨੇ, ਤੁਸੀਂ ਲੱਖਾਂ ਦੀ ਗੱਲ ਕਰਦੇ ਹੋ। ਤੇ ਭਾਈ ਗੁਰਦਾਸ ਜੀ ਦੀ ਵਾਰ ਦੀ ਇੱਕ ਪੌੜੀ ਵਿੱਚ ਉਹਨਾਂ ਨੇ ਗਵਾਹੀ ਦਿੱਤੀ ਕਿ ਪੀਰ ਦਸਤਗੀਰ ਦੇ ਬੱਚੇ ਨੂੰ, ਉਹਦੇ ਪੁੱਤਰ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਉਹਦੀ ਬਾਂਹ ਫੜੀ ਤੇ ਉਹਨੂੰ ਸਤਿਗੁਰੂ ਨੇ ਕਰੋੜਾਂ ਬ੍ਰਹਿਮੰਡਾਂ ਦੇ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਜਿਹੜੇ ਉਹਨਾਂ ਦੇ ਦਰਸ਼ਨ ਕਰਾਏ ਸੀ। ਤੇ ਉਹ ਕੜਾਹ ਪ੍ਰਸ਼ਾਦ ਦਾ ਇੱਕ ਕੌਲ ਭਰ ਕੇ ਲਿਆਂਦਾ ਜਿਹੜਾ ਪੀਰ ਦਸਤਗੀਰ ਨੇ ਛਕਿਆ। ਕਹਿਣ ਤੋਂ ਭਾਵ ਕਿ ਗੁਰਮਤਿ ਇੱਕ ਪਲੈਨਟ ਦੀ, ਇੱਕ ਗ੍ਰਹਿ ਦੀ, ਇੱਕ ਬ੍ਰਹਿਮੰਡ ਦੀ ਗੱਲ ਨਹੀਂ ਕਰਦੀ। ਸਤਿਗੁਰੂ ਜੀ ਕਹਿੰਦੇ ਕਰੋੜਾਂ ਬ੍ਰਹਿਮੰਡ ਅਕਾਲ ਪੁਰਖ ਨੇ ਸਾਜੇ ਹੋਏ ਨੇ। ਤੇ ਅੱਜ ਦੀ ਵਿਗਿਆਨ ਇਹ ਗੱਲ ਪ੍ਰਵਾਨ ਕਰ ਚੁੱਕੀ ਹੈ ਕਿ ਇਹ ਜਿਹੜੀ ਗਲੈਕਸੀ, ਇਹਨੂੰ ਮਿਲਕੀ ਵੇ ਗਲੈਕਸੀ ਕਿਹਾ ਜਾਂਦਾ ਹੈ।
ਜਿਹਦੇ ਵਿੱਚ ਇੱਕ ਧਰਤੀ, ਸੂਰਜ, ਚੰਦਰਮਾ, ਜਿੰਨੇ ਗ੍ਰਹਿ ਨੇ, ਮੰਗਲ ਗ੍ਰਹਿ, ਬੁੱਧ, ਸ਼ੁੱਕਰ, ਨੈਪਚੂਨ ਆਦਿ, ਇਹ ਗ੍ਰਹਿ, ਕਰੋੜਾਂ ਤਾਰੇ ਨੇ, ਅਰਬਾਂ ਤਾਰਿਆਂ ਦੀ ਗੱਲ ਕੀਤੀ ਜਾ ਰਹੀ ਹੈ। ਤੇ ਦੂਸਰੀ ਗੱਲ ਵਿਗਿਆਨ ਇਹ ਕਹਿੰਦੀ ਹੈ ਕਿ ਮਿਲਕੀ ਵੇ ਗਲੈਕਸੀ ਹੈ ਤੇ ਇਹਦੇ ਤੋਂ ਇਲਾਵਾ ਇਸ ਅਕਾਲ ਪੁਰਖ ਦੀ ਰਚਨਾ ਦੇ ਵਿੱਚ ਬੇਅੰਤ ਐਸੀਆਂ ਗਲੈਕਸੀਆਂ ਨੇ, ਬੇਅੰਤ ਵੱਡੀਆਂ ਛੋਟੀਆਂ ਗਲੈਕਸੀਆਂ ਨੇ, ਜਿਨ੍ਹਾਂ ਦੇ ਵਿੱਚ ਐਸੀਆਂ ਬੇਅੰਤ ਧਰਤੀਆਂ ਹੋ ਸਕਦੀਆਂ ਤੇ ਬੇਅੰਤ ਸੂਰਜ ਚੰਦਰਮਾ ਹੋ ਸਕਦੇ ਨੇ। ਇਸ ਸੂਰਜ ਤੋਂ ਵੱਡੇ ਹੋਰ ਸੂਰਜ ਜਿਹੜੇ ਪਰਮਾਤਮਾ ਨੇ ਪੈਦਾ ਕੀਤੇ ਹੋਏ ਨੇ। ਸੋ ਅੱਜ ਸਾਇੰਸ ਇਸ ਗੱਲ ਨੂੰ ਮੰਨ ਚੁੱਕੀ ਹੈ ਕਿ ਇੱਕ ਬ੍ਰਹਿਮੰਡ ਨਹੀਂ ਹੈ, ਕਰੋੜਾਂ ਬ੍ਰਹਿਮੰਡ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਅਰਬਾਂ ਬ੍ਰਹਿਮੰਡ ਨੇ, ਅਰਬਾਂ ਗਲੈਕਸੀਆਂ ਦੀ ਗੱਲ ਵਿਗਿਆਨ ਕਰ ਰਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਇਹ ਅਕਾਲ ਪੁਰਖ ਦੀ ਰਚਨਾ ਹੈ, ਇੱਕ ਇੱਕ ਰੋਮ ਦੇ ਵਿੱਚ ਕਰੋੜ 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 ਬ੍ਰਹਿਮੰਡ ਹੈ। ਤੇ ਵਿਗਿਆਨ ਜਿਹੜਾ ਪ੍ਰਕਾਸ਼ ਦੀ ਗਤੀ ਦੀ ਗੱਲ ਕਰਦੀ ਹੈ ਕਿ ਇੱਕ ਗਲੈਕਸੀ ਦੂਜੀ ਗਲੈਕਸੀ ਤੋਂ ਇੰਨੇ ਪ੍ਰਕਾਸ਼ ਵਰਸ਼ ਦੂਰ ਹੈ, ਸੈਂਕੜੇ 100 ਸਾਲਾਂ ਦੀ ਗੱਲ ਕੀਤੀ ਜਾਂਦੀ, ਸੈਂਕੜੇ ਵਰਸ਼ਾਂ ਦੀ ਗੱਲ ਕੀਤੀ ਜਾਂਦੀ ਹੈ। ਅਕਾਲ ਪੁਰਖ ਦੀ ਰਚਨਾ ਦੇ ਵਿੱਚ ਕਰੋੜਾਂ ਬ੍ਰਹਿਮੰਡ ਉਹਨੇ ਸਾਜੇ ਹੋਏ ਨੇ। ਭਾਈ ਗੁਰਦਾਸ ਜੀ ਕਹਿੰਦੇ ਜਿਸ ਵਾਹਿਗੁਰੂ ਜੀ ਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਿਮੰਡ ਸਮਾਏ ਹੋਏ ਨੇ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਨੁੱਖਤਾ ਦਾ ਭਲਾ ਕਰਨ ਦੇ ਵਾਸਤੇ, ਸੰਸਾਰ ਦਾ ਉਧਾਰ ਕਰਨ ਦੇ ਵਾਸਤੇ, ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਧੌਲ ਧਰਮ ਪੁਕਾਰੈ ਤਲੈ ਖਲੋਆ, ਕਿ ਧੌਲ ਧਰਮ ਨੇ ਪੁਕਾਰ ਕੀਤੀ, ਕਿਤੇ ਲਿਖਿਆ ਧਰਤੀ ਨੇ ਪੁਕਾਰ ਕੀਤੀ। ਚਲੋ ਦੁਨੀਆ ਦੀ ਪੁਕਾਰ ਸੁਣ ਕੇ ਲਤਾੜੇ ਮਾਰੇ ਜਾਂਦੇ ਦੁਖੀ ਹਿਰਦਿਆਂ ਦੀ ਪੁਕਾਰ ਸੁਣ ਕੇ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹਿ ਪਠਾਇਆ। ਗੁਰੂ ਨਾਨਕ ਸਾਹਿਬ ਨੂੰ ਸੰਸਾਰ ਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਪਠਾ ਦਿੱਤਾ ਹੈ, ਪ੍ਰਗਟ ਕੀਤਾ, ਆਪਣਾ ਆਪਾ ਪਰਮਾਤਮਾ ਨੇ ਪ੍ਰਗਟ ਕੀਤਾ ਮਨੁੱਖਤਾ ਦੇ ਭਲੇ ਦੇ ਵਾਸਤੇ। ਭਾਈ ਗੁਰਦਾਸ ਜੀ ਕਹਿੰਦੇ ਕਰੋੜਾਂ ਬ੍ਰਹਿਮੰਡ ਜਿਹਦੇ ਇੱਕ ਇੱਕ ਰੋਮ 'ਚ ਸਮਾਏ ਨੇ, ਉਸ ਵਾਹਿਗੁਰੂ ਜੀ ਨੇ ਮਾਨਸ ਅਵਤਾਰ ਧਾਰ, ਕਹਿੰਦੇ ਮਨੁੱਖਾ ਅਵਤਾਰ ਧਾਰਨ ਕੀਤਾ, ਦਰਸ ਦਿਖਾਏ ਹੈ ਤੇ ਦੁਨੀਆ ਨੂੰ ਆਪਣੇ ਦਰਸ਼ਨ ਦਿੱਤੇ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਗੁਰਪੁਰਬ, ਸਤਿਗੁਰੂ ਜੀ ਨੇ ਆਪਣੇ ਦੀਦਾਰ ਮਨੁੱਖਤਾ ਨੂੰ ਬਖਸ਼ਿਸ਼ ਕੀਤੇ ਔਰ ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਮਨੁੱਖਤਾ ਦਾ ਜਿਹੜਾ ਉਧਾਰ ਕੀਤਾ, 10 ਜਾਮੇ ਸਰੀਰ ਰੂਪ ਵਿੱਚ ਵਿਚਰੇ। ਤੇ ਉਂਝ ਕਿਸੇ ਵੀ ਗੁਰੂ ਸਾਹਿਬ ਜੀ ਨੇ ਆਪਣੇ ਬਾਰੇ ਕੋਈ ਵੀ ਵਡਿਆਈ ਵਾਲਾ ਸ਼ਬਦ ਜਿਹੜਾ ਉਹ ਗੁਰਬਾਣੀ ਵਿੱਚ ਉਚਾਰਨ ਨਹੀਂ ਕੀਤਾ। ਪਰ ਹਾਂ, ਵੱਡੇ ਗੁਰੂ ਸਾਹਿਬ ਦੀ ਦੂਸਰੇ ਜਿਹੜੇ ਗੁਰੂ ਸਾਹਿਬ ਬਣਦੇ ਸਨ, ਜਿਵੇਂ ਗੁਰੂ ਨਾਨਕ ਸਾਹਿਬ ਜੀ ਦੀ ਸਿਫਤ ਵਿੱਚ ਗੁਰੂ ਅੰਗਦ ਸਾਹਿਬ ਸ਼ਬਦ ਕਹਿ ਰਹੇ ਨੇ, ਗੁਰੂ ਅੰਗਦ ਸਾਹਿਬ ਦੀ ਸਿਫਤ ਵਿੱਚ ਗੁਰੂ ਅਮਰਦਾਸ ਸਾਹਿਬ ਸ਼ਬਦ ਕਹਿੰਦੇ ਨੇ, ਗੁਰੂ ਅਮਰਦਾਸ ਸਾਹਿਬ ਦੀ ਸਿਫਤ ਵਿੱਚ ਗੁਰੂ ਰਾਮਦਾਸ ਸਾਹਿਬ ਸ਼ਬਦ ਕਹਿਣਗੇ, ਗੁਰੂ ਰਾਮਦਾਸ ਸਾਹਿਬ ਦੀ ਸਿਫਤ ਵਿੱਚ ਗੁਰੂ ਅਰਜਨ ਸਾਹਿਬ ਸ਼ਬਦ ਕਹਿਣਗੇ। ਪਰ ਕੋਈ ਵੀ ਗੁਰੂ ਸਾਹਿਬਾਨ ਆਪਣੀ ਸਿਫਤ ਦੇ ਵਿੱਚ ਕੋਈ ਸ਼ਬਦ ਨਹੀਂ ਕਹੇਗਾ। ਜਦੋਂ ਆਪਣੀ ਗੱਲ ਕਰਨਗੇ ਤੇ ਉਦੋਂ ਅੱਤ ਦੀ ਨਿਮਰਤਾ ਭਰੇ ਸ਼ਬਦ ਗੁਰੂ ਸਾਹਿਬ ਜੀ ਗੁਰਬਾਣੀ ਵਿੱਚ ਵਰਤਣਗੇ। ਸੋ ਮੇਰੇ ਕਹਿਣ ਤੋਂ ਭਾਵ ਭੱਟ ਸਾਹਿਬਾਨ ਨੇ, ਭਾਈ ਸੱਤਾ ਜੀ ਬਲਵੰਡ ਨੇ ਜਿਹੜੀ ਗੁਰੂ ਸਾਹਿਬਾਂ ਦੀ ਉਸਤਤ ਦੇ ਵਿੱਚ ਬਾਣੀ ਉਚਾਰਨ ਕੀਤੀ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਰੱਬ ਦਾ ਰੂਪ ਦੱਸਿਆ। ਭਾਈ ਸੱਤਾ ਬਲਵੰਡ ਗੁਰੂ ਰਾਮਦਾਸ ਸਾਹਿਬ ਜੀ ਦੀ ਸਿਫਤ ਕਰਦੇ ਬਚਨ ਆਮ ਅਸੀਂ ਸੁਣਦੇ ਹਾਂ ਕਿ ਕਹਿੰਦੇ ਨੇ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਕਿ ਗੁਰੂ ਰਾਮਦਾਸ ਸਿੱਖਾਂ ਨੇ ਤੇ ਸੰਗਤ ਨੇ ਤੁਹਾਨੂੰ ਪਰਮੇਸ਼ਰ ਕਰਕੇ ਪੂਜਿਆ। ਗੁਰੂ ਅਰਜਨ ਸਾਹਿਬ ਜੀ ਬਾਰੇ ਭੱਟ ਸਾਹਿਬਾਨ ਕਹਿੰਦੇ ਨੇ, ਭੰਨ ਮਥੁਰਾ ਕਾ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ, ਕਿ ਗੁਰੂ ਅਰਜਨ ਸਾਹਿਬ ਆਪ ਰੱਬ ਨੇ। ਸੋ ਕਹਿਣ ਤੋਂ ਭਾਵ ਕਿ ਮਾਨਸ ਅਵਤਾਰ ਧਾਰ ਕੇ ਅਕਾਲ ਪੁਰਖ ਨੇ ਮਨੁੱਖਤਾ ਦਾ ਉਧਾਰ ਕਰਨ ਵਾਸਤੇ ਗੁਰੂ ਰੂਪ ਦੇ ਵਿੱਚ ਇਸ ਸੰਸਾਰ ਤੇ ਮਨੁੱਖਾ ਸਰੀਰ ਧਾਰਨ ਕੀਤੇ ਨੇ। ਜਾ ਕੈ ਓੰਕਾਰ ਕੇ ਆਕਾਰ ਹੈ ਨਾਨਾ ਪ੍ਰਕਾਰ। ਭਾਈ ਗੁਰਦਾਸ ਜੀ ਕਹਿੰਦੇ, ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਓੰਕਾਰ ਦਾ ਅਰਥ ਭਾਈ ਸਾਹਿਬ ਨੇ ਜਿਹੜਾ ਕੁਝ ਵਿਦਵਾਨਾਂ ਨੇ ਰੱਖਿਆ ਕਰਨ ਵਾਲਾ ਕੀਤੇ ਨੇ ਕਿ ਰੱਖਿਆ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ। ਉਂਝ ਓੰਕਾਰ ਸ਼ਬਦ ਦੇ ਅਰਥ ਜਿਹੜੇ ਨੇ ਉਹ ਅਸੀਂ ਜਦੋਂ ਮੂਲ ਮੰਤਰ ਦੇ ਰੂਪ ਵਿੱਚ ਕਰਦੇ ਹਾਂ ਤੇ ਇੱਕ ਰਸ ਸਾਰਿਆਂ ਦੇ ਵਿੱਚ ਵਿਆਪਕ ਜਾਂ ਪਸਰਿਆ ਹੋਇਆ ਪਰਮਾਤਮਾ ਵੀ ਕਰਦੇ ਹਾਂ। ਭਾਈ ਗੁਰਦਾਸ ਜੀ ਕਹਿੰਦੇ, ਉਹ ਅਕਾਲ ਪੁਰਖ ਵਾਹਿਗੁਰੂ ਜਿਹਦੇ ਅਨੇਕ ਪ੍ਰਕਾਰ ਦੇ, ਬੇਅੰਤ ਪ੍ਰਕਾਰ ਦੇ ਜਿਹਦੇ ਆਕਾਰ ਨੇ, ਜਿਹੜਾ ਪਰਮੇਸ਼ਰ ਬੇਅੰਤ ਸ੍ਰਿਸ਼ਟੀ ਰਚ ਕੇ ਉਹਦੇ ਵਿੱਚ ਆਪ ਸਮਾਇਆ ਹੋਇਆ ਹੈ। ਸ੍ਰੀ ਮੁਖ ਸ਼ਬਦ ਗੁਰਸਿੱਖਣ ਸੁਣਾਏ ਹੈ। ਭਾਈ ਗੁਰਦਾਸ ਜੀ ਕਹਿੰਦੇ, ਉਸ ਅਕਾਲ ਪੁਰਖ ਨੇ ਗੁਰੂ ਦੇ ਰੂਪ ਵਿੱਚ ਸੰਸਾਰ ਤੇ ਆ ਕੇ ਤੇ ਆਪਣੇ ਸਿੱਖਾਂ ਨੂੰ ਆਪਣੇ ਸੋਹਣੇ ਸੁੰਦਰ ਸਰੂਪ ਮੁਖ ਦੇ ਵਿੱਚੋਂ ਪਾਵਨ ਬਚਨ ਜਿਹੜੇ ਨੇ ਉਹ ਸੁਣਾਏ ਨੇ, ਉਪਦੇਸ਼ ਬਖਸ਼ਿਸ਼ ਕੀਤਾ, ਜਿਹਦੇ ਨਾਲ ਗੁਰੂ ਦੀ ਸ਼ਰਨ ਵਿੱਚ ਆਉਣ ਵਾਲੇ ਸਿੱਖਾਂ ਦਾ ਉਧਾਰ ਹੋਇਆ ਹੈ। ਭਾਈ ਗੁਰਦਾਸ ਜੀ ਕਹਿੰਦੇ, ਜਗ ਭੋਗ ਨੈਵੇਦ ਜਗਤ ਭਗਤ ਜਾਹੇ। ਜਗ ਜਿਹੜਾ ਹੈ ਇਹਦਾ ਅਰਥ ਹੈ ਜੱਗ ਕਰਨੇ, ਲੰਗਰ ਆਦਿ ਲਾਉਣੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਉਸ ਪਰਮੇਸ਼ਰ ਦੀ ਖੁਸ਼ੀ ਲੈਣ ਵਾਸਤੇ ਜਿੰਨੇ ਦੁਨੀਆ ਦੇ ਲੋਕ ਨੇ, ਖਾਸ ਕਰਕੇ ਭਾਰਤ ਵਰਸ਼ ਦੇ ਲੋਕ, ਭਗਤ ਜਨ ਰੱਬ ਦੀ ਭਾਵਨਾ, ਬਖਸ਼ਿਸ਼, ਰਹਿਮਤ ਲੈਣ ਵਾਸਤੇ ਪਹਿਲਾਂ ਲੋਕ ਯੱਗ ਵੀ ਕਰਦੇ ਰਹੇ ਤੇ ਭੋਗ ਦਾ ਅਰਥ ਕਈ ਤਰ੍ਹਾਂ ਦੇ ਪਦਾਰਥ ਉਹਨੂੰ ਭੇਟ ਕਰਦੇ ਰਹੇ, ਭੋਗ ਲਵਾਉਂਦੇ ਨੇ। ਨੈਵੇਦ ਦਾ ਅਰਥ ਹੁੰਦਾ ਉਹ ਸਮੱਗਰੀ ਜਿਹੜੀ ਦੇਵਤਿਆਂ ਨੂੰ ਜਿਹੜੀ ਖੁਸ਼ ਕਰਨ ਦੇ ਵਾਸਤੇ ਭੇਟ ਕੀਤੀ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਗ ਭੋਗ ਨੈਵੇਦ ਜਗਤ ਭਗਤ ਜਾਹੇ। ਜਿਸ ਵਾਹਿਗੁਰੂ ਜੀ ਨੂੰ ਖੁਸ਼ ਕਰਨ ਵਾਸਤੇ ਦੁਨੀਆ ਦੇ ਲੋਕ ਜਾਂ ਭਗਤ ਜਨ ਜੱਗ ਕਰਦੇ ਨੇ, ਉਹਨੂੰ ਭੋਗ ਲਵਾਉਂਦੇ ਨੇ, ਉਹਨੂੰ ਕਈ ਤਰ੍ਹਾਂ ਦੇ ਜਿਹੜੇ ਪਦਾਰਥ ਭੇਟ ਕਰਦੇ ਨੇ, ਅਰਪਣ ਕਰਦੇ ਨੇ, ਭਾਈ ਗੁਰਦਾਸ ਜੀ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਅਸਣ ਬਸਣ ਗੁਰ ਸਿੱਖਣ ਲੜਾਏ ਹੈ। ਉਸ ਵਾਹਿਗੁਰੂ ਦੇ ਸਰੂਪ ਸਤਿਗੁਰੂ ਨੇ ਜਿਹੜੇ ਉਹਦੇ ਸਿੱਖ ਸੀ, ਉਹਨਾਂ ਨੂੰ ਅਨੇਕ ਤਰ੍ਹਾਂ ਦੇ ਅੰਨ ਤੇ ਬਸਤਰ ਜਿਹੜੇ ਨੇ ਲਾਡ ਲਾਡ ਦੇ ਨਾਲ ਬਖਸ਼ਿਸ਼ ਕਰ ਦਿੱਤੇ। ਭਾਈ ਗੁਰਦਾਸ ਜੀ ਨੇ ਜਿਹੜੇ ਬਚਨ ਆਖੇ, ਸੱਚਮੁੱਚ ਗੁਰੂ ਸਾਹਿਬਾਨ ਦੇ ਜੀਵਨ ਨੂੰ ਪੜ੍ਹੀਏ। ਭਾਈ ਮਰਦਾਨਾ ਜੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਸ਼ਾਦੀ ਦਾ ਦਿਨ ਸੀ, ਕਹਿੰਦੇ ਗੁਰੂ ਸਾਹਿਬ ਨੇ ਬੜਾ ਪਿਆਰਾ ਚੋਲਾ ਪਹਿਨਿਆ ਸੀ ਤੇ ਭਾਈ ਮਰਦਾਨਾ ਜੀ ਨੇ ਬੜੀ ਸਿਫਤ ਕੀਤੀ ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਸਾਹਿਬ, ਇਹ ਚੋਲਾ ਤੁਹਾਨੂੰ ਚੰਗਾ ਲੱਗਿਆ? ਤੇ ਭਾਈ ਮਰਦਾਨਾ ਜੀ ਕਹਿੰਦੇ, ਬਹੁਤ ਸੋਹਣਾ ਸਤਿਗੁਰੂ, ਬਹੁਤ ਚੰਗਾ ਲੱਗਿਆ। ਤੇ ਇਤਿਹਾਸ ਕਹਿੰਦਾ ਗੁਰੂ ਨਾਨਕ ਸਾਹਿਬ ਨੇ ਉਹ ਚੋਲਾ ਉਤਾਰ ਕੇ ਭਾਈ ਮਰਦਾਨਾ ਜੀ ਦੇ ਗਲ ਪਾ ਦਿੱਤਾ ਸੀ ਤੇ ਨਾਲ ਇੱਕ ਬਚਨ ਆਖਿਆ ਸੀ, ਭਾਈ ਮਰਦਾਨਾ ਜੀ, ਇਹ ਗੁਰੂ ਨਾਨਕ ਸਾਹਿਬ ਦੇ ਵਸਤਰ ਨੇ, ਇਹ ਗੁਰੂ ਨਾਨਕ ਸਾਹਿਬ ਦਾ ਚੋਲਾ ਹੈ, ਚੇਤੇ ਰੱਖੀਂ, ਕਿਸੇ ਹੋਰ ਦੇ ਅੱਗੇ ਅੱਡਣਾ ਨਹੀਂ, ਇਹ ਚੋਲਾ ਕੇਵਲ ਅਕਾਲ ਪੁਰਖ ਦੇ ਸਾਹਮਣੇ ਝੋਲੀ ਅੱਡੀਂ, ਕਿਸੇ ਹੋਰ ਦੇ ਅੱਗੇ ਨਹੀਂ। ਸੋ ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਕਤ ਆਇਆ। ਕਹਿੰਦੇ ਨੇ ਉਸ ਵਕਤ ਸਤਿਗੁਰੂ ਜੀ ਨੇ ਜਦੋਂ ਸਿੱਖਾਂ ਨੂੰ ਬਹੁਤ ਦਾਨ ਪੁੰਨ ਕੀਤੇ, ਪ੍ਰਸ਼ਾਦਾ, ਲੰਗਰ, ਬਸਤਰ ਆਦਿ ਸਤਿਗੁਰੂ ਸਿੱਖਾਂ ਨੂੰ ਭੇਟ ਕਰਦੇ ਸੀ। ਕਵੀਆਂ ਨੂੰ ਬਹੁਤ ਵੱਡੇ ਇਨਾਮ ਦੇ ਕੇ ਸਤਿਗੁਰੂ ਨਿਵਾਜਦੇ ਸੀ। ਸੋ ਇੱਕ ਪੰਡਤ ਨੇ ਜਦੋਂ ਸਵਾਲ ਕੀਤਾ ਕਿ ਸਤਿਗੁਰੂ, ਦਾਨ ਪੁੰਨ ਲੈਣਾ ਤੇ ਸਾਡਾ ਕੰਮ ਸੀ ਤੇ ਤੁਸੀਂ ਆਪਣੇ ਸਿੱਖਾਂ ਨੂੰ ਹੀ ਸਭ ਕੁਝ ਦੇ ਦਿੰਦੇ ਹੋ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਬਚਨ ਸੀ ਕਿ ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਸੁਹਾਤ ਨਾ ਜੀ ਕੋ। ਸਤਿਗੁਰੂ ਕਹਿੰਦੇ ਇਹਨਾਂ ਦੀ ਸੇਵਾ ਕਰਨੀ ਮੈਨੂੰ ਚੰਗੀ ਲੱਗਦੀ ਹੈ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਦਾਨ ਦਿਓ ਇਨਹੀ ਕੋ ਭਲੋ ਔਰ ਔਰ ਕੋ ਆਨ ਕੋ ਦਾਨ ਨਾ ਲਾਗਤ ਨੀਕੋ। ਦਾਨ ਪੁੰਨ ਕਰਨਾ ਵੀ ਸਤਿਗੁਰੂ ਕਹਿੰਦੇ ਸਿੱਖਾਂ ਨੂੰ ਹੀ ਦਾਨ ਪੁੰਨ ਕਰਨਾ ਮੈਨੂੰ ਚੰਗਾ ਲੱਗਦਾ ਹੈ। ਆਗੇ ਫਲੇ ਇਨਹੀ ਕੋ ਦਿਓ ਜਗ ਮੈਂ ਜਸ ਔਰ ਦਿਓ ਸਭ ਫੀਕੋ। ਸਤਿਗੁਰੂ ਕਹਿੰਦੇ ਇਹਨਾਂ ਨੂੰ ਹੀ ਦਿੱਤਾ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੈ ਤੇ ਮੇਰੀ ਨਜ਼ਰ ਵਿੱਚ ਮੋ ਗ੍ਰਹਿ ਮੈਂ ਤਨ ਮੈਂ ਮਨ ਤੇ ਸਿਰ ਲਉ ਧਨ ਮੈਂ ਸਭ ਹੀ ਇਨਹੀ ਕੋ। ਸਤਿਗੁਰੂ ਕਹਿੰਦੇ ਮੇਰੇ ਘਰ ਦੇ ਵਿੱਚ ਮੇਰੇ ਸਰੀਰ ਦੇ ਸਮੇਤ ਤਨ ਮਨ ਧਨ ਜੋ ਕੁਝ ਵੀ ਹੈ, ਇਹ ਮੇਰੇ ਸਿੱਖਾਂ ਦਾ ਹੀ ਹੈ। ਇੰਨਾ ਪਿਆਰ ਸਤਿਗੁਰੂ ਆਪਣੇ ਸਿੱਖਾਂ ਨੂੰ ਕਰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰੂ ਦੇ ਰੂਪ ਵਿੱਚ ਅਕਾਲ ਪੁਰਖ ਆਪਣੇ ਸਿੱਖਾਂ ਨੂੰ ਬਸਤਰ, ਭੋਜਨ ਆਦਿ ਦੇ ਕੇ ਤੇ ਲਾਡ ਲੁਡਾ ਰਹੇ ਨੇ, ਸਿੱਖਾਂ ਨੂੰ ਪਿਆਰ ਦੇ ਰਹੇ ਨੇ। ਨਿਗਮ ਸਿਖਾਦਿਕ ਕਥਤ ਨੇਤ ਨੇਤ ਕਰ। ਭਾਈ ਗੁਰਦਾਸ ਜੀ ਕਹਿੰਦੇ, ਨਿਗਮ ਦਾ ਅਰਥ ਹੈ ਜੀ ਵੇਦ, ਧਾਰਮਿਕ ਗ੍ਰੰਥ। ਜਿਸ ਅਕਾਲ ਪੁਰਖ ਦੀ ਸਿਫਤ ਦੇ ਵਿੱਚ ਧਾਰਮਿਕ ਗ੍ਰੰਥ ਵੀ ਕਹਿ ਰਹੇ ਨੇ ਕਿ ਉਹ ਬੇਅੰਤ ਹੈ, ਬੇਅੰਤ ਹੈ। ਸ਼ੇਖਾਦਿਕ, ਸ਼ੇਖ ਸ਼ਬਦ ਸ਼ੇਸ਼ਨਾਗ ਤੋਂ ਬਣਿਆ। ਸ਼ੇਸ਼ਨਾਗ ਦੇ ਬਾਬਤ ਜੋ ਇਹ ਧਾਰਨਾ ਕਿ ਉਹ 1000 ਉਹਦਾ ਮੁਖ ਹੈ ਤੇ ਇੱਕ ਇੱਕ ਮੁਖ ਵਿੱਚ ਦੋ ਦੋ ਜੀਭਾਂ ਨੇ ਤੇ ਉਹ ਨਿਤ ਪਰਮਾਤਮਾ ਦਾ ਨਵਾਂ ਨਾਮ ਉਚਾਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਸ਼ੇਸ਼ਨਾਗ ਤੇ ਉਹਦੇ ਵਰਗੇ ਹੋਰ ਵਿਦਵਾਨ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ, ਉਹਦੇ ਨਾਮ ਨੂੰ ਜਪਣ ਵਾਲੇ, ਸਿਮਰਨ ਕਰਨ ਵਾਲੇ ਨੇ। ਭਾਈ ਗੁਰਦਾਸ ਜੀ ਕਹਿੰਦੇ, ਕਥਤ ਨੇਤ ਨੇਤ ਕਰ, ਉਹ ਵੀ ਪਰਮਾਤਮਾ ਨੂੰ ਬੇਅੰਤ ਬੇਅੰਤ ਕਹਿ ਕੇ ਉਹਦੀ ਵਡਿਆਈ ਕਰਦੇ ਨੇ, ਉਸ ਪਰਮਾਤਮਾ ਦੀ ਜਿਹੜੀ ਸ਼ੋਭਾ ਕਰਦੇ ਨੇ। ਪੂਰਨ ਬ੍ਰਹਮ ਗੁਰ ਸਿੱਖਣ ਦਿਖਾਏ ਹੈ, ਉਸ ਪੂਰਨ ਬ੍ਰਹਮ ਦੀ ਜਿਹਦੀ ਵਡਿਆਈ ਕਰਦਿਆਂ ਵੇਦ ਨਹੀਂ ਥੱਕਦੇ, ਸ਼ੇਸ਼ ਨਾਗ ਨਹੀਂ ਥੱਕਦਾ, ਸ਼ੇਸ਼ ਨਾਗ ਵਰਗੇ ਹੋਰ ਕਈ ਉਸ ਬੇਅੰਤ ਪਰਮਾਤਮਾ ਦੀ ਵਡਿਆਈ ਦੇ ਸ਼ਬਦ ਕਹਿ ਰਹੇ ਨੇ। ਭਾਈ ਗੁਰਦਾਸ ਜੀ ਕਹਿੰਦੇ, ਉਸ ਪੂਰਨ ਬ੍ਰਹਮ ਦੀ ਸੋਝੀ ਜਿਹੜੀ ਹੈ, ਅਕਾਲ ਪੁਰਖ ਨੇ ਗੁਰੂ ਰੂਪ ਵਿੱਚ ਆ ਕੇ ਆਪਣੇ ਸਿੱਖਾਂ ਨੂੰ ਸੋਝੀ ਬਖਸ਼ਿਸ਼ ਕੀਤੀ। ਸੋ ਇਉਂ ਕਹਿ ਸਕਦੇ ਹਾਂ ਕਿ ਪੂਰਨ ਬ੍ਰਹਮ ਪ੍ਰਮਾਤਮਾ ਆਪ ਹੀ ਗੁਰੂ ਰੂਪ ਵਿੱਚ ਆ ਕੇ ਆਪਣਾ ਆਪਾ ਸਿੱਖਾਂ ਨੂੰ ਦਿਖਾ ਕੇ ਤੇ ਆਪਣੀ ਸੋਝੀ ਬਖਸ਼ਿਸ਼ ਕਰ ਰਿਹਾ ਹੈ ਜੀ। ਇਸ ਕਬਿੱਤ ਦੇ ਵਿੱਚ ਭਾਈ ਗੁਰਦਾਸ ਜੀ ਨੇ ਅਕਾਲ ਪੁਰਖ ਦੇ ਸਰਗੁਣ ਸਰੂਪ ਸਤਿਗੁਰੂ ਦੀ ਵਡਿਆਈ ਦਾ ਜ਼ਿਕਰ ਕੀਤਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।